ਇਹ ਤਸਵੀਰਾਂ ਨੇ Sangrur 'ਚ ਪੈਂਦੇ ਉਸ ਪਰਿਵਾਰ ਦੀਆਂ, ਜਿਨ੍ਹਾਂ ਦਾ ਜਵਾਨ ਤੇ ਇਕਲੌਤਾ ਕਮਾਉਣ ਵਾਲਾ ਜੀ ਵੱਡੇ ਹਾਦਸੇ ਦਾ ਸ਼ਿਕਾਰ ਹੋਇਆ ਹੈ। Sangrur ਪਟਿਆਲਾ ਨੈਸ਼ਨਲ ਹਾਈਵੇ ਤੇ ਭਵਾਨੀਗੜ੍ਹ ਨੇੜੇ ਬੱਸ ਪਲਟ ਗਈ। ਬੱਸ ਦੇ ਅੱਗੇ ਜਾ ਰਹੇ ਕੈਂਟਰ ਨੇ ਕੱਟ ਮਾਰਿਆ ਤਾਂ ਬੱਸ ਦਾ ਸੰਤੁਲਨ ਵਿਗੜ ਗਿਆ। ਨੌਜਵਾਨ ਰਜਿੰਦਰ ਸ਼ਰਮਾ ਸਣੇ ਕੁੱਲ ਦੋ ਲੋਕਾਂ ਦੀ ਮੌਤ ਹੋ ਗਈ ਹੈ ਤੇ ਸੋਲਾਂ ਲੋਕ ਜ਼ਖਮੀ ਨੇ। ਭਰਾ ਦੀ ਫੋਟੋ ਨੂੰ ਜੱਫੀ ਪਾ ਚੀਕਾਂ ਮਾਰ-ਮਾਰ ਰੋ ਰਹੀ ਇਸ ਛੋਟੀ ਭੈਣ ਦਾ ਬੁਰਾ ਹਾਲ ਹੈ।
ਬਸ ਪ- ਚੰਡੀਗੜ੍ਹ ਤੋਂ ਆ ਰਹੇ ਸੀ, ਬੱਸ 'ਤੇ ਬੈਠੇ ਸੀ। ਸਾਢੇ ਕੁ ਨੌ ਵਜੇ ਸਾਨੂੰ ਕਿਹਾ ਸੀ, ਵੇਟ ਕਰ ਰਹੇ ਸੀ ਇਹਨਾਂ ਦੀ ਆਉਣ ਜਾਣ ਦੀ। ਬਸ ਆਉਂਦੇ ਹੋਏ ਵੇਟ ਕਰ ਰਹੇ ਸੀ, ਸਾਨੂੰ ਨਹੀਂ ਪਤਾ ਕੀ ਹੋਇਆ।
ਹਾਂਜੀ।
ਕਹਿੰਦੇ ਬਸ ਸੱਟਾਂ ਵੱਜੀਆਂ ਕਾਫੀ ਇਹਨਾਂ ਦੀ।
ਹਾਂਜੀ।
ਵਿੱਚ ਮੇਰੇ ਭਾਈ ਵੀ ਸੀ ਨਾਲ ਜੀ।
ਹਾਂਜੀ।
ਉਸ ਤੋਂ ਬਾਅਦ ਸਾਨੂੰ ਕੁਛ ਨਹੀਂ ਪਤਾ ਵੀ ਕਿਹਦੇ ਕਿਵੇਂ ਸੱਟ ਵੱਜੀ, ਕੀ ਨਹੀਂ। ਸਾਨੂੰ ਤਾਂ ਸਰਕਾਰੀ ਹਸਪਤਾਲ 'ਚ ਪਤਾ ਲੱਗਿਆ ਵੀ ਬੱਚੇ ਦੀ ਸੱਟ ਵੱਜੀਆਂ ਨੇ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਨਹੀਂ ਰਹੇ, ਉਹ ਹ- ਹਾਦਸੇ ਦੇ ਵਿੱਚ ਡੈਥ ਹੋ ਗਈ?
ਹਾਂਜੀ। ਸਾਨੂੰ ਮਾਰਨਿੰਗ ਟਾਈਮ ਪਤਾ ਲੱਗਿਆ ਛੇ ਕੁ ਵਜੇ। ਮੇਰੇ ਭਾਬਾ ਜੀ ਨੇ ਭਾਬੀ ਜੀ ਨੇ ਦੱਸਿਆ ਸਾਨੂੰ ਵੀ ਇਹ ਉਦੋਂ ਮ- ਹੋਇਆ ਵੀ ਸਾਨੂੰ ਪਹਿਲਾਂ ਕਿਸੇ ਨੇ ਕੁਛ ਨਹੀਂ ਦੱਸਿਆ ਸੀ।
ਅੱਛਾ ਜੀ।
ਮੈਂ ਤਾਂ ਬਹੁਤ ਟਾਈਮ ਦੀ ਕਾਫੀ ਟਾਈਮ ਥੱਕੀ ਪਈ ਸੀ, ਇਹਨਾਂ ਨੇ ਥੱਕ ਦੱਸਿਆ ਸੀ ਮੈਨੂੰ, ਦਿਲਾਸਾ ਦੇ ਕੇ ਇਹਨਾਂ ਦਾ ਸਵਾਤਾ ਸੀ ਮੈਨੂੰ ਵੀ ਸਵੇਰੇ ਬੇਚੈਨੀ ਜਿਹੀ ਹੋਈ, ਪੁੱਛਿਆ ਰਹਿ ਨਹੀਂ ਗਿਆ, ਪੁੱਛ ਲਿਆ ਭਾਬੀ ਨੂੰ, ਉਹਨੇ ਦੱਸਿਆ ਵੀ ਇਹ ਗੱਲ ਹੋਈ ਹੈ, ਵੀ ਐਵੇਂ ਦੱਸਤਾ। ਅਸਲ 'ਚ ਜਦੋਂ accident ਹੋਇਆ ਉਹਦੀ ਔਲਾਦ ਮੈਨੂੰ ਪੂਰੇ ਹੋਏ ਨਹੀਂ।
ਵੀ
ਇਹ ਪਹਿਲਾਂ ਇਹਦਾ ਡੈਡੀ ਤੀ ਜੀ, ਪਾਣੀ ਵਾਲੀ ਟੈਂਕੀਆਂ 'ਤੇ ਲੱਗਾ
ਹਾਂਜੀ।
ਉਹਦੀ ਡੈਥ ਹੋ ਗਈ ਸੀ, ਕੈਂਸਰ
ਹੋਇਆ,
ਠੀਕ ਹੈ।
ਸੀ ਉਹਦਾ।
ਉਹਦੀ ਡੈਥ ਹੋ ਗਈ ਤੀ ਜੀ।
ਹਾਂਜੀ।
ਉਦੋਂ ਬਾਅਦ ਜੀ ਫਿਰ ਇਹ ਮੁੰਡੇ ਨੂੰ ਨੌਕਰੀ ਮਿਲ ਗਈ ਤੀ ਜੀ, ਰਜਿੰਦਰ ਨੂੰ।
ਹਾਂਜੀ, ਠੀਕ ਹੈ ਜੀ।
ਅਤੇ ਹੁਣ ਇਹਨਾਂ ਦਾ ਗੁਜ਼ਾਰਾ ਬਹੁਤ ਔਖਾ ਜੀ।
ਠੀਕ ਹੈ ਜੀ।
ਦੋ ਇਹਦੇ ਭੈਣਾਂ ਨੇ ਜੀ ਅਤੇ ਛੋਟਾ ਜਿਹਾ ਬੱਚਾ ਜੀ, ਮੁੰਡਾ ਵਿਆਹਿਆ ਹੋਇਆ ਇਹ।
ਹਾਂਜੀ।
ਦੋ ਕੁੜੀਆਂ, ਉਹ ਦੋ ਬੱਚੇ ਉਹਦੇ ਕੋਲ ਨੇ ਕੁੜੀ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਪਰਿਵਾਰ 'ਚ ਕਮਾਉਣ ਵਾਲਾ ਇਹੀ ਸੀ ਜੀ?
ਪਰਿਵਾਰ 'ਚ ਇਹੀ ਕਮਾਉਣ ਵਾਲਾ ਸੀ ਜੀ।
ਪਿਤਾ ਦੀ ਮੌਤ ਤੋਂ ਬਾਅਦ ਰਜਿੰਦਰ ਨੂੰ ਤਰਸ ਦੇ ਆਧਾਰ ਤੇ ਜਲ ਵਿਭਾਗ ਦੀ ਸਰਕਾਰੀ ਨੌਕਰੀ ਮਿਲੀ ਸੀ ਤੇ ਅੱਜ ਇਸ ਹਾਦਸੇ ਨੇ ਪਰਿਵਾਰ ਦਾ ਸਭ ਕੁਝ ਖੋਹ ਲਿਆ। Sangrur ਤੋਂ Punjab Tak ਦੇ ਲਈ ਖਬਰ ਭੇਜੀ ਹੈ ਕੁਲਵੀਰ ਸਿੰਘ ਨੇ। ਬਾਕੀ ਤੁਹਾਡਾ ਇਸ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੇਖਦੇ ਰਹੋ Punjab Tak.